ਮੈਨੂੰ ਤਾਂ ਲੋਕ ਖੜ ਖੜ ਵੇਂਹਦੇ, ਖੜ ਖੜ ਕੇ।
ਕਾਲਾ ਰੰਗ ਆ ਤੇਰਾ।
ਹਾਂ, ਖੜ ਖੜ ਵੇਂਹਦੇ ਅਗਲੇ ਵੀ ਇੰਨਾ ਸੋਹਣਾ ਮੁੰਡਾ।
ਅੱਛਾ।
ਇੰਨਾ ਸੋਹਣਾ।
ਹੈਗਾ ਸੋਹਣਾ। ਸਰਦੀ 'ਚ ਰੰਗ ਤੇਰਾ ਹੋਰ।
ਗਰੰਟੀ ਸਿੱਧੂ ਮੂਸੇ ਵਾਲੇ ਦਾ ਸੁਣਾਊਗਾ ਗਾਣਾ। ਸੁਣਾ ਦੇ ਯਾਰ।
ਟੋਚਨਾਂ ਦਾ ਜੱਟ ਆ ਸ਼ੌਕੀਨ ਮੁੱਢ ਤੋਂ, ਅੜੀਆਂ ਕਰੇਂਗੀ ਲੈ ਦੂੰ ਖਿੱਚ ਕੇ। ਟੋਚਨਾਂ ਦਾ ਜੱਟ ਆ ਸ਼ੌਕੀਨ ਮੁੱਢ।
ਸਤਿ ਸ੍ਰੀ ਅਕਾਲ ਜੀ ਮਿੱਤਰ ਪਿਆਰਿਓ, ਤੇ ਅੱਜ ਸਵੇਰੇ ਸਵੇਰੇ ਸੱਥ 'ਚ ਖੜਨ ਦਾ ਮੌਕਾ ਮਿਲਿਆ। ਇੱਧਰ ਅਮਨਾ ਖੜਾ, ਅਮਨਦੀਪ ਬੈਠਾ ਤੇ ਪਾਲ ਤੇ ਇੱਧਰ ਸਾਡੀ ਚਾਚਾ ਜਾਨ। ਸਾਰੇ ਜਣੇ ਵੀ ਅੱਗ ਸੇਕੀ ਜਾਂਦੇ ਆ ਤੇ ਖੂਬ ਗੱਲਾਂ ਬਾਤਾਂ ਕੀਤੀਆਂ, ਨਾਲੇ ਸੇਕੀ ਅੱਗ। ਸੱਥ 'ਚ ਖੜ ਕੇ ਗੱਲਾਂ ਸੁਣਨ ਦਾ ਵੀ ਕਿਆ ਗੱਲਬਾਤ, ਨਜ਼ਾਰਾ ਹੀ ਆ ਮਿੱਤਰੋ। ਤੇ ਉੱਥੇ ਅੱਗ ਉੱਗ ਸੇਕ ਕੇ ਠੰਡ ਲਾਹ ਕੇ ਫਿਰ ਚਾਚਾ ਜਾਨ ਨੂੰ ਕਰਤੀ ਬਾਏ ਬਾਏ ਤੇ ਆਪਾਂ ਮੋੜਾ ਕਰਤਾ ਜੀ ਘਰਾਂ ਨੂੰ। ਤੇ ਗਲੀ ਦੇ ਵਿੱਚ ਤੁਸੀਂ ਦੇਖ ਲਓ, ਕੋਈ ਵੀ ਨਹੀਂ ਦਿਸਦਾ ਬਈ। ਸਵੇਰੇ ਸਵੇਰੇ ਸਾਰੇ ਰਜਾਈਆਂ 'ਚ ਬੈਠੇ ਆ ਕਿਉਂਕਿ ਠੰਡ ਦਾ ਪੂਰਾ ਕਹਿਰ ਆ ਜੀ। ਧੁੰਦ ਬਹੁਤ ਜ਼ਿਆਦਾ ਸੀ ਸਵੇਰੇ, ਹੁਣ ਥੋੜ੍ਹੀ ਜਿਹੀ ਘਟੀ ਆ ਤੇ ਠੰਡ ਦਾ ਪੂਰਾ ਕਹਿਰ ਆ। ਤੇ ਆਪਾਂ ਪਹੁੰਚ ਗਏ ਆ ਘਰੇ ਤੇ ਉਸਤਾਦ ਜੀ ਨੂੰ ਬੋਲਤਾ ਹੈਪੀ ਹੈਪੀ ਲੋਹੜੀ ਉਸਤਾਦ ਜੀ।
ਹੈਪੀ ਲੋਹੜੀ ਤੁਹਾਨੂੰ ਵੀ।
ਹੋਰ ਜੀ?
ਹੈਪੀ ਲੋਹੜੀ।
ਹਨੇਰਾ ਜਿਹਾ ਕਰੀ ਬੈਠੀ ਆ।
ਠੀਕ ਠਾਕ, ਵਧੀਆ।
ਹਾਂ, ਹਨੇਰਾ ਕਰੀ ਬੈਠੀ ਆ।
ਕਾਹਦਾ?
ਹਨੇਰਾ ਜਿਹਾ ਹੋਇਆ ਪਿਆ।
ਉਹ ਪਰਦੇ ਜਿਹੇ ਕੀਤੇ ਸੀ। ਉਹ ਲਾਈਟ ਬੰਦ ਕੀਤੀ, ਲਾਈਟ ਗਈ ਹੋਈ ਸੁਬਹ ਦੀ।
ਹੈਪੀ ਲੋਹੜੀ ਜੀ।
Thank you, ਤੁਹਾਨੂੰ ਵੀ ਹੈਪੀ ਲੋਹੜੀ।
ਹੋਰ ਠੀਕ ਠਾਕ?
ਹਾਂਜੀ। ਹੈਪੀ ਲੋਹੜੀ ਡੈਡੀ ਜੀ।
Happy Lohri, same to you. ਹੋਰ ਕਿਵੇਂ ਹੋ?
ਵਧੀਆ।
ਗਰਮ ਪਾਣੀ?
ਹਾਂਜੀ।
ਭਰਤਾ? ਚਲੋ ਜੀ।
ਇੰਨਾ ਟਾਈਮ ਨਹੀਂ ਲਾਉਂਦੇ।
ਸਾਰਾ ਦਿਨ ਪੀਣਾ ਹੈ, ਵਧੀਆ ਗਰਮ ਰਹਿੰਦਾ ਨਾ।
ਵੀ ਪੀਣਾ ਤੇ ਰੋਟੀ ਨਾਲ ਵੀ ਪੀਣਾ।
ਮੇਰਾ ਲਾਡੂ ਵੀ ਹੈ। ਸਾਰਿਆਂ ਨੂੰ ਬਈ ਲੋਹੜੀ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ। ਵਲੌਗ ਤਾਂ ਚਲੋ ਕੱਲ੍ਹ ਨੂੰ ਅਪਲੋਡ ਹੋਣਾ, ਇੱਕ ਦਿਨ ਮੈਂ ਲੇਟ ਹੋ ਗਿਆ। ਤੇ ਬਾਕੀ ਲੋਹੜੀ ਤੇ ਮਾਘੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਤੇ ਰੱਬ ਸਭ ਨੂੰ ਤਰੱਕੀਆਂ ਬਖਸ਼ੇ, ਸਭ ਨੂੰ ਖੁਸ਼ੀਆਂ ਬਖਸ਼ੇ, ਖੇੜੇ ਬਖਸ਼ੇ, ਸਾਰਿਆਂ ਤੇ ਤੰਦਰੁਸਤੀ ਬਖਸ਼ੇ। ਤੇ ਅੱਜ ਧੁੰਦ ਬਹੁਤ ਸੀ ਸਵੇਰੇ ਤੇ ਹੁਣ ਧੁੰਦ ਚੱਕੀ ਗਈ ਆ। ਤੇ ਅੱਜ ਦੇਖਦੇ ਆਂ ਬਈ ਕੀ ਕੀ ਕਰਦੇ ਆ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਆ ਜੋ। ਲਓ ਜੀ, ਉਸਤਾਦ ਜੀ ਨੇ ਅੱਜ ਨਵੇਂ ਥਾਲੀ ਦੀ ਕਰਤੀ ਮਹੂਰਤ ਹੈ। ਲੈ ਕੰਮ ਲੋਟ ਆ ਜਾਂਦਾ, ਅੱਜ ਦਹੀਂ ਹੋ ਗਿਆ, ਮੰਨ ਕੇ ਚੱਲ ਇੱਕ ਸਬਜ਼ੀ ਹੋਰ ਆ, ਉਹ ਆ ਗਈ ਹੈ ਨਾ।
ਹਾਂਜੀ।
ਸੈਲਡ ਹੋ ਗਿਆ ਤੇ ਨਾਲ ਸਾਗ ਹੋ ਗਿਆ। ਲੈ ਬਈ ਅੱਜ
ਬਣ ਗਈ ਨਾ ਥਾਲੀ ਵਧੀਆ?
ਮੈਂ ਨਜ਼ਾਰਾ ਬਣ ਗਿਆ ਕਿ।
ਹੋਟਲ ਵਾਲੀ। ਆਓ ਜੀ, 70 ਰੁਪਈਆਂ 'ਚ ਥਾਲੀ।
70 ਚ ਇਹ?
ਹਾਂਜੀ।
ਅੱਛਾ, ਦੇ ਦਿੰਦੇ ਬਈ 70 ਰੁਪਏ 'ਚ ਕਿੰਨੀਆਂ ਰੋਟੀਆਂ? ਤਿੰਨ ਰੋਟੀਆਂ ਹੈਂ।
ਲੋਕੀ ਤਾਂ ਚਾਰ ਚਾਰ ਦੇ ਦਿੰਦੇ ਆ 50 ਵਿੱਚ।
ਚੁੱਪ ਬਈ, ਉਹਦੀ ਕਲਾਸ ਲੱਗੀ ਖੁਸ਼ ਦੀ, ਹੌਲੀ ਬੋਲੋ। ਓਕੇ ਓਕੇ ਪੁੱਤੇ। ਲਓ ਬਈ ਮਿੱਤਰੋ, ਥਾਲੀ ਆਪਣੀ ਹੈਗੀ ਤਿਆਰ ਤੇ ਮੈਂ ਕਹਿੰਦਾ ਕਿਆ ਬਾਤਾਂ ਹੀ ਆ, ਫੀਲਿੰਗ ਹੀ ਵੱਖਰੀ ਆ ਰਹੀ ਅੱਜ ਤਾਂ।
ਲਿਆਓ ਜੀ ਨਾਲ ਲੱਸੀ ਜੀ, ਲੱਸੀ।
ਫੁਲਕੇ ਬਾਜਰੇ ਦੇ।
ਅੱਛਾ ਜੀ।
70 ਚ ਥਾਲੀ।
70 ਦੀ ਥਾਲੀ? ٹھیک ہے ਜੀ، ਦੇ ਦਿਆਂਗੇ 70, 80 ਦੇ ਦਿਆਂਗੇ, ਗੱਲ ਕਿਹੜੀ ਕਰਦੇ ਆ। ਕੀ ਸੁਣਾਓ, ਗਾਣਾ ਸੁਣਾਓਗੇ ਫਿਰ ਲੋਹੜੀ ਦਊਂਗਾ। ਸੁਣਾ ਦਿਓ ਫਿਰ ਯਾਰ, ਐਂ ਕਾਹਤੋਂ ਕਰਦੇ ਆ, ਠੰਡ ਹੈਗੀ ਆ, ਸੁਣਾ ਦਿਓ ਗਾਣਾ। ਆਉਂਦਾ ਨਹੀਂ? ਸੁਣਾ ਦੇ ਯਾਰ, ਹੋਰ ਕੋਈ ਸੁਣਾ ਦੇ, ਸਿੱਧੂ ਮੂਸੇਵਾਲੇ ਦਾ ਹੀ ਸੁਣਾ ਦੇ। ਸਿੱਧੂ ਮੂਸੇਵਾਲੇ ਦਾ ਤਾਂ ਆਉਂਦਾ। ਸੁਣਾ ਦੇ ਸਿੱਧੂ ਮੂਸੇਵਾਲੇ ਦਾ, ਸੁਣਾ ਦੇ ਯਾਰ, ਸਿੱਧੂ ਮੂਸੇਵਾਲੇ ਦਾ ਸੁਣਾ ਦੇ।
ਆਉਂਦਾ ਨਹੀਂ।
ਕੋਈ ਵੀ ਨਹੀਂ ਗਾਣਾ ਆਉਂਦਾ?
ਟੋਚਨਾਂ ਦਾ ਜੱਟ ਨੀ ਸ਼ੌਕੀਨ ਮੁੱਢ ਤੋਂ, ਅੜੀਆਂ ਕਰੀਂ।
ਹਾਂ ਹਾਂ, ਸੁਣਾ ਦੇ, ਚੱਲ ਆ ਜਾ ਨੇੜੇ ਆ ਕੇ ਸੁਣਾ ਦੇ। ਓ ਯਾਰ ਫਿਰ ਕੀ, ਜਿਵੇਂ ਆਉਂਦਾ ਉਵੇਂ ਸੁਣਾ ਦੇ। ਸੰਗ ਦੇ ਤੂੰ ਸੁਣਾ ਦੇ, ਟੋਚਨਾਂ ਵਾਲੇ ਸੁਣਾ ਦੇ। ਸੁਣਾ ਦੇ ਯਾਰ, ਫਿਰ ਤੈਨੂੰ ਮੈਂ ਦਊਂਗਾ ਪੈਸੇ। ਹੈਂ? ਸੁਣਾ ਦੇ, ਤੂੰ ਸੁਣਾ ਦੇ, ਉੱਚੀ ਉੱਚੀ ਸੁਣਾ ਦੇ, ਤੈਨੂੰ ਦਊਂ ਪੈਸੇ। ਸੁਣਾ ਦੇ।
ਸਾਰੇ ਨੂੰ ਵੀ ਕਹੇ।
ਚਲ ਤਿੰਨੇ ਸੁਣਾ ਦਿਓ ਯਾਰ, ਰਲ ਕੇ ਸੁਣਾ ਦਿਓ। ਸੁਣਾ ਦਿਓ ਯਾਰ। ਸੁਣਾ ਦਿਓ। ਸੰਗਦੇ ਕਾਹਤੋਂ ਆ? ਕੋਈ ਚੱਕਰ ਨਹੀਂ, ਅਸੀਂ ਤਾਂ ਐਂ ਮੰਗ ਲੈਂਦੇ ਵੀ, ਐਂ ਗਾ ਆਂਦੇ ਹੁੰਦੇ ਸੀ ਅੱਗੇ ਤਾਂ। ਸੁਣਾ ਦਿਓ ਫਿਰ ਸੋਹਣਾ ਜਿਹਾ ਗਾਣਾ ਯਾਰ।
ਇਹਨੂੰ ਵੀ ਕਹਦੇ ਤੇ।
ਤਿੰਨਾਂ ਨੂੰ ਜਾਣਾ ਮੈਂ ਤਾਂ, ਸੁਣਾ ਦੇ ਯਾਰ। ਇਹ ਸੋਹਣਾ ਮੁੰਡਾ, ਇਹ ਸੁਣਾਊਗਾ। ਇਹ ਮੁੰਡਾ ਬਹੁਤ ਸੋਹਣਾ ਸੁਣਾਊਗਾ, ਇਹ ਪੱਕਾ ਗਰੰਟੀ, ਸਿੱਧੂ ਮੂਸੇਵਾਲੇ ਦਾ ਸੁਣਾਊਗਾ ਗਾਣਾ। ਸੁਣਾ ਦੇ ਯਾਰ।
ਟੋਚਨਾਂ ਦਾ ਜੱਟ ਸ਼ੌਕੀਨ ਮੁੱਢ ਤੋਂ, ਅੜੀਆਂ ਕਰੇਂਗੀ ਲੈ ਦੂੰ ਖਿੱਚ ਕੇ। ਟੋਚਨਾਂ ਦਾ ਜੱਟ ਸ਼ੌਕੀਨ ਮੁੱਢ ਤੋਂ, ਅੜੀਆਂ ਕਰੇਂਗੀ
ਲੈ ਜੂੰ ਖਿੱਚ ਕੇ। ਵਾਹ ਤੁਹਾਡੇ, ਠੀਕ ਹੈ ਯਾਰ, ਖੁਸ਼ ਕਰਤਾ। ਚੱਲ ਦਿੰਦੇ ਹੁਣ ਤੁਹਾਨੂੰ। ਦੇ ਲੈ ਕੱਢ ਕੇ। ਹਾਂ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਦੇ ਦੇਣੇ, ਦੇ ਦੇਣੇ, ਲੈ। ਹੈਂ? ਤਿੰਨ ਜਣੇ ਆ, ਲਿਆ ਦੇ ਦੇ। ਆ ਲੈ। 30, 10-10 ਕਰ ਲਿਓ ਹੁਣ, 10 ਉਹਨੂੰ ਵੀ ਦੇ ਦੀਂ। ਚੰਗਾ, ਉਹਨੇ ਵੀ ਸੁਣਾਇਆ ਗਾਣਾ। ਚੰਗਾ? 10 ਉਹਨੂੰ ਮੋੜ ਦੇ। ਹਾਂ, ਹਾਂ, ਵੰਡ ਲੈ ਨਾ। ਬਸ ਉਹਨੂੰ ਮੋੜ ਤੇ ਇਹਨੇ 10 ਰੁਪਈਏ। ਬਸ ਠੀਕ, ਤੁਹਾਡੇ 10-10 ਹੋ ਗਏ ਤਿੰਨਾਂ ਦੇ। ਠੀਕ ਆ? ਲਓ ਜੀ, ਆਪਣੇ ਪਿੰਡ ਤਾਂ ਸ਼ੁਰੂ ਹੋ ਗਿਆ ਲੋਹੜੀ ਮਾਘੀ ਮੰਗਣਾ ਤੇ ਆਪਾਂ ਸਾਰੇ ਬੱਚਿਆਂ ਨੂੰ 10-10 ਰੁਪਈਏ ਦੇਈ ਜਾਣੇ ਆ, ਠੀਕ ਕਿ ਨਹੀਂ? ਹੁਣ ਮੈਂ ਦਿਲ ਖੁਸ਼ ਨੂੰ ਹੋਰ ਕੁਛ ਆਪਾਂ ਟੁੱਟੇ ਉਹਨਾਂ ਤੋਂ ਹੀ ਲੈ ਲਿਆ ਤੇ ਕੁਛ ਆਪਾਂ ਹੋਰ ਭੇਜਤੇ ਆ, ਠੀਕ ਕਿ ਨਹੀਂ ਉਸਤਾਦ?
ਹਾਂਜੀ।
10-10 ਰੁਪਈਏ ਤਾਂ ਦੇਣੇ ਜ਼ਰੂਰੀ ਆ।
ਹਾਂਜੀ।
ਵਿਚਾਰਿਆਂ ਨੂੰ, ਕਿ ਨਹੀਂ? ਸਵੇਰੇ ਸਵੇਰੇ ਠੰਡ 'ਚ ਤੁਰੇ ਫਿਰਦੇ ਆ। ਜੇ ਤੁਹਾਡੇ ਵੀ ਕੋਈ ਘਰੇ ਆਉਂਦਾ, 10 ਰੁਪਈਏ ਦੇ ਦਿਆ ਕਰੋ, ਕੋਈ ਚੱਕਰ ਨਹੀਂ। ਬੱਚੇ ਆ ਵਿਚਾਰੇ, ਚਲੋ ਖਾ ਵੀ ਲੈਣਗੇ। ਬੜੇ ਅੱਗੇ ਤਾਂ ਬਹੁਤ ਜ਼ਿਆਦਾ ਲੋਹੜੀ ਮੰਗਦੇ ਹੁੰਦੇ ਸੀ, ਹੁਣ ਤਾਂ ਬਹੁਤ ਲੋਕ ਘੱਟ ਆਉਂਦੇ ਆ ਬੱਚੇ, ਪਰ ਆਪਣੇ ਫਿਰ ਵੀ ਅੱਜ ਦੋ ਤਿੰਨ ਟੋਲੀਆਂ ਆ ਗਈਆਂ। ਕੋਈ ਗੱਲ ਨਹੀਂ, ਖਾ ਪੀ ਲੈਣਗੇ ਜੀ। ਅੱਜ ਸੂਰਜ ਵੀਰਾ ਦੇ ਗਿਆ ਦਰਸ਼ਨ, ਸਾਹਮਣੇ ਬੱਦਲਾਂ ਦੇ ਵਿੱਚੋਂ ਜ਼ੋਰ ਮਾਰਦਾ ਪਿਆ ਬਈ। ਛੁੱਟੀਆਂ ਕੱਟ ਕੇ ਖੋਆ ਖੂਆ ਖਾ ਕੇ ਆ ਗਿਆ, ਮੁੜਿਆ ਆ, ਮੁੜਿਆ ਆ, ਆ ਜਾ, ਆ ਜਾ, ਆ ਜਾ, ਆ ਜਾ। ਮੁੜਨ ਦੇ ਨਾਲ ਹੀ ਆ ਸਾਡੇ ਮੰਜੇ ਵੀ ਬਾਹਰ ਆ ਗਏ ਆ। ਹਾਂਜੀ, ਲੈਨੇ ਹੋ ਨਿੱਘ? ਹੈਂ? ਸਾਰੇ ਅੰਦਰ ਵੜੇ ਸੀ ਤੇ ਹੁਣ ਸਾਰੇ ਹੀ ਬਾਹਰ ਆ ਗਏ ਆ। ਇਧਰ ਆਂਢ ਗੁਆਂਢ ਵੀ ਸਾਡਾ ਬਾਹਰ ਆ ਗਿਆ। ਫੇਰ ਉੱਠ ਗਿਆ ਓਏ, ਫੇਰ ਬੱਦਲਾਂ ਨੇ ਫੇਰ ਨੱਪ ਲਿਆ ਕਹਿੰਦੇ ਸੂਰਜ ਨੂੰ। ਓ ਨਾ ਬਾਈ ਨਾ, ਮਸਾਂ ਆਇਆ, ਹੁਣ ਤੁਸੀਂ ਦਬਾਅ ਨਾ ਪਾਓ ਬੰਦੇ ਦਾ, ਖੋਆ ਖੂਆ ਖਾਧਾ, ਇਹਨੂੰ ਛੱਡ ਦਿਓ। ਹੁਣ ਬੱਦਲੋ ਛੱਡ ਦਿਓ ਇਹਨੂੰ, ਛੱਡ ਦਿਓ, ਛੱਡ ਦਿਓ, ਛੱਡ ਦਿਓ ਇਹਨੂੰ, ਛੱਡ ਦਿਓ।
ਛੱਡ ਦਿਓ, ਛੱਡ ਦਿਓ ਰੱਬਾ, ਛੱਡ ਦੇ ਹੁਣ। ਅੱਜ ਅਸਮਾਨ ਕਰ ਗਿਆ ਬਾਈ ਸਾਫ਼। ਥੋੜ੍ਹੀਆਂ ਜਿਹੀਆਂ ਮੂੰਗਫਲੀ ਇੰਨੇ ਦਿਨਾਂ ਦੀ ਪਈ ਹੈ ਨਾ, ਹਨਾ, ਖਾਧੀ ਨਹੀਂ ਚੰਗੀ ਤਰ੍ਹਾਂ।
ਬਹੁਤ ਪਈ ਆ।
ਤੋਰੇ ਫੇਰੇ ਚ ਰਹੇ ਆ। ਦੂਜੀ ਕਿੱਥੇ, ਅੰਦਰ?
ਹਾਂਜੀ, ਪਹਿਲਾਂ ਇਹ ਖਾ ਲਓ, ਫਿਰ ਉਹ ਲੈ ਦਾਂਗੇ।
ਲਓ ਜੀ, ਧੁੱਪੇ ਬਹਿਣ ਦਾ ਹੀ ਸੱਚੀ ਸਵਾਦ ਅੱਜ ਆਇਆ। ਆ ਵੇਖ ਲਓ, ਧੁੱਪ ਨਿਕਲ ਆਈ ਆ, ਕਿਤੇ ਥੋੜ੍ਹਾ ਜਿਹਾ ਛੁਪ ਜਾਂਦਾ। ਚਲੋ ਬੱਦਲ ਜਿਹੇ ਥੋੜ੍ਹੇ ਜਿਹੇ ਰਹਿ ਗਏ ਵਿਰਲੇ ਜਿਹੇ, ਇੰਨੇ ਕੁ ਦਾ ਕੋਈ ਗੱਲ ਨਹੀਂ। ਹੁਣ ਆਊ ਨਜ਼ਾਰਾ ਮੂੰਗਫਲੀ ਖਾਣ ਦਾ, ਹੈ ਨਾ?
ਹਾਂਜੀ।
ਉਹ ਕੋਈ ਸਵਾਦ ਜਿਹਾ ਵੀ ਨਹੀਂ ਆਉਂਦਾ।
ਧੁੱਪੇ ਬਹਿ ਕੇ ਮਜ਼ਾ ਆਉਂਦਾ ਮੂੰਗਫਲੀ ਖਾਣ ਦਾ।
ਬਹੁਤ ਮੂੰਗਫਲੀ ਖਾਈ ਦੀ ਹੈ ਨਾ।
ਅੰਦਰ ਤਾਂ ਰਜਾਈਆਂ 'ਚ ਵੀ ਪਾਲਾ ਜਿਹਾ ਹੀ ਲੱਗੀ ਜਾਂਦਾ। ਹੀਟ ਨਾਲ ਹੀ ਆਉਂਦਾ ਪੂਰਾ ਸੇਕ।
ਬਸ ਅੱਜ ਲੋਹੜੀ ਮੇਲਾ ਆ ਗਿਆ, ਖਿੰਡ ਜਾਣੀ ਹੈ ਹੁਣ ਸਾਰੀ ਠੰਡ।
ਹਾਂ।
ਹਾਂ, ਦਿਨ ਵਧੀਆ ਲੱਗਣਗੇ, ਯਾਨੀ ਕੋਰਾ ਪਿਆ ਕਰੂਗਾ, ਧੁੱਪ ਨਿਕਲਿਆ ਕਰੂਗੀ। ਠੰਡ ਭਾਵੇਂ ਜਿੰਨੀ ਮਰਜ਼ੀ ਹੋਵੇ, ਜੇ ਧੁੱਪ ਨਿਕਲ ਆਵੇ ਤਾਂ ਠੰਡ 10 ਕੁ ਵਜੇ ਤੱਕ ਹੀ ਹੁੰਦੀ ਹੈ ਤੇ ਜਾਂ ਸ਼ਾਮ ਨੂੰ ਹੁੰਦੀ ਹੈ, ਫਿਰ ਸਾਰਾ ਦਿਨ ਮਹਿਸੂਸ ਨਹੀਂ ਹੁੰਦੀ ਇੰਨੀ, ਯਾਨੀ ਕਿਉਂਕਿ ਧੁੱਪ ਹੁੰਦੀ ਹੈ।
ਹਾਂਜੀ।
ਹੁਣ ਧੁੱਪ ਬਿਨਾਂ ਹੀ ਔਖੇ ਸੀ, ਪਰ ਸਵਾ ਮਹੀਨੇ ਵਾਂਗੂ ਹੀ ਘੱਟੋ ਘੱਟ ਵੀ ਧੁੱਪ ਨਹੀਂ ਮਿਲੀ। ਆਵੇ ਥੋੜ੍ਹੀ ਵਿੱਚ ਮੱਧਮ ਹੋ ਜਾਂਦੀ ਹੈ, ਜਿਵੇਂ ਹੁਣ ਥੋੜ੍ਹਾ ਸੂਰਜ ਮੱਧਮ ਜਿਹਾ ਹੋ ਗਿਆ, ਬਾਕੀ ਇੰਨਾ ਹੀ ਬਹੁਤ ਆ ਨਿੱਘ, ਹਨਾ?
ਇੰਨਾ ਹੀ ਰਵੇ ਨਾ, ਉਹ ਵੀ ਬਹੁਤ।
ਹੁਣ ਨਾ ਜਾਈਂ ਸੂਰਜ ਵੀਰਿਆ, ਛੁੱਟੀਆਂ ਬਹੁਤ ਕੱਟਿਆ ਜਾਂਦੀਆਂ।
ਹਾਂ।
ਹੁਣ ਚੰਗਿਆੜੇ ਕਢਾ। ਬਾਕੀ ਅੱਜ ਗੁੱਡੇ ਕਾਫੀ ਚੜ੍ਹੇ ਜਾਂਦੇ ਪਿੰਡ ਆਪਣੇ। ਲਓ ਜੀ, ਇੱਧਰ ਆਪਣੇ ਪਿੰਡ ਮੰਡੀ ਦੇ ਵਿੱਚ ਵੀ ਗੁੱਲੀ ਡੰਡੇ ਦਾ ਚੱਲੀ ਜਾਂਦਾ ਟੂਰਨਾਮੈਂਟ, ਤੇ ਮੈਂ ਕਿਹਾ ਚਲੋ 10 ਮਿੰਟ ਇਹ ਵੀ ਵੇਖ ਆਈਏ। ਤੇ ਕਾਫੀ ਟੀਮਾਂ ਆਈਆਂ ਵੀ, ਆਪਣੇ ਪਿੰਡ ਵਾਲੇ ਮੁੰਡੇ ਵੀ ਖੇਡੀ ਜਾਂਦੇ ਆ ਤੇ ਵਧੀਆ ਪ੍ਰੋਗਰਾਮ ਆ। ਪੰਜਵਾਂ ਗੁੱਲੀ ਡੰਡੇ ਦਾ ਇਹ ਟੂਰਨਾਮੈਂਟ ਆ ਤੇ ਬਹੁਤ ਹੀ ਵਧੀਆ ਉਪਰਾਲਾ ਵੀ ਵੀਰਾਂ ਦਾ। ਤੇ ਮੈਂ ਕਿਹਾ ਚੱਲ ਚਾਚਾ ਜਾਨ ਦੇ ਨਾਲ ਆਪਾਂ ਵੀ 10 ਮਿੰਟ ਵੇਖ ਆਈਏ। ਲਓ ਤੇ ਤੁਸੀਂ ਵੀ ਆਨੰਦ ਲਓ ਵੀ ਟੂਰਨਾਮੈਂਟ ਦਾ। ਪਹਿਲਾਂ ਛੋਟੇ ਹੁੰਦੇ ਬਹੁਤ ਜ਼ਿਆਦਾ ਗੁੱਲੀ ਡੰਡਾ ਗਲੀਆਂ ਦੇ ਵਿੱਚ ਖੇਡਦੇ ਹੁੰਦੇ ਸੀ, ਬੜੀਆਂ ਗੁੱਲੀਆਂ ਗਵਾਈਆਂ ਬਾਈ। ਤੇ ਅੱਜ ਉਹੀ ਪੁਰਾਣੀ ਯਾਦ ਫੇਰ ਆ ਗਈ ਵੀ ਗੁੱਲੀ ਡੰਡੇ ਦੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੇ ਕਿਹੜੇ ਵੀਰਾਂ ਨੇ ਗੁੱਲੀ ਡੰਡਾ ਦੱਬ ਕੇ ਖੇਡਿਆ ਤੇ ਲੋਕਾਂ ਦੇ ਘਰੇ ਗੁੱਲੀਆਂ ਭੇਜੀਆਂ, ਬੜੀਆਂ ਗੁੱਲੀਆਂ ਨਾਲੀਆਂ ਦੇ ਵਿੱਚ ਸਿੱਟੀਆਂ, ਬੜੀਆਂ ਗਵਾਈਆਂ ਬਈ, ਬੜਾ ਆਨੰਦ ਸੀ। ਤੇ ਅੱਜ ਉਹ ਪੁਰਾਣੀ ਯਾਦ ਇੱਕ ਵਾਰੀ ਫਿਰ ਤਾਜ਼ਾ ਹੋਈ ਆ। ਟਰਾਈਆਂ ਲੈਂਦਾ, ਟਰਾਈਆਂ ਲੈਂਦਾ।
ਬੋਲਦਾ ਕਰੋ ਵੀ ਟਰਾਈ ਆ ਜੱਗ। ਬਹੁਤ ਵਧੀਆ। ਉਹ ਕਰਾ ਦਿੰਦੇ ਤੁਹਾਡਾ ਵੀ ਮੌਜ ਮੈਚ ਕਰਾਓ ਜੋ। ਦੂਜੀ ਸਾਬ ਲਾਲਾ ਖੇਡਿਆ। ਹਾਂਜੀ, 2:30 ਲਿਖੋ ਜੀ। ਲਾਲਾ ਬਹੁਤ ਵਧੀਆ ਖਿਡਾਰੀ ਆ, ਪਿੰਡ ਭਲੂਰ ਦਾ।
ਲੈ।
ਬਹੁਤ ਵਧੀਆ।
ਬਚ ਗਿਆ।
ਬਹੁਤ ਵਧੀਆ।
ਲਾ ਗਿਆ।
ਇਹ ਪਾਥੀਆਂ ਟਪਾਏਂਗਾ ਵੀ ਕਿ ਇੱਥੇ ਹੀ ਰੱਖੇਂਗਾ? ਇੱਕ ਤੀਹ।
ਮੈਂ ਬਾਈ ਗੁੱਲੀ ਡੰਡੇ ਦਾ ਟੂਰਨਾਮੈਂਟ ਵੇਖਣ ਆਈਂ ਉੱਠ ਗਿਆ ਬੂਟ ਬਾਟ ਲਾਹ ਕੇ। ਮੈਂ ਕਿਹਾ ਵੀ ਧੁੱਪ ਨਿਕਲੀ ਆ, ਨਾਸਾਂ ਹੀ ਬੰਦ ਹੋ ਗਈਆਂ। ਟੋਪੀ ਲਾਹ ਗਿਆ, ਹੁਣ ਆ ਕੇ ਸਾਫਾ ਬੰਨ੍ਹ ਲਿਆ ਫੇਰ। ਵਾਲ ਜੇ ਦੁਖਣ ਲੱਗ ਪੈਂਦੇ ਆ, ਮੈਂ ਕਿਹਾ ਨਾ ਵੀ ਚੱਲ ਲਾਹ ਦਈਏ। ਬਈ ਤੁਹਾਡੇ ਵੀ ਇਦਾਂ ਹੀ ਹੁੰਦੇ? ਮੇਰੇ ਤਾਂ ਇੱਥੇ ਹੱਥ ਲਾਉਣ ਨੂੰ ਜੀ ਨਹੀਂ ਕਰਦਾ। ਊਂ ਤਾਂ ਮੈਂ ਟੋਪੀ ਤਾਂ ਵੈਸੇ ਘੱਟ ਲੈਨਾ, ਸਾਫਾ ਹੀ ਬੰਨ੍ਹਦਾ, ਪਰ ਫੇਰ ਵੀ ਉਹ ਵਾਲ ਜੇ ਜਾਂ ਤਾਂ ਕੇਸ ਪਰ ਸੂਰ ਸਾਰੇ ਰੱਖੇ ਹੋਣ, ਫੇਰ ਤਾਂ ਨਹੀਂ ਹਨਾ ਪੀੜ ਕਰਦੇ ਤੁਹਾਡੇ? ਜਿਵੇਂ ਤੂੰ ਟੋਪੀ ਲੈਣੀ, ਤੇਰੇ ਤਾਂ ਨਹੀਂ ਪੀੜ ਕਰਦੇ?
ਜਮਾਂ ਹੀ ਨਹੀਂ।
ਹਾਂ, ਮੇਰੇ ਐਡੇ ਐਡੇ ਹੁੰਦੇ ਆ ਸਾਡੇ, ਤਾਂ ਕਰਕੇ ਉਹ ਵਿੱਚ ਮੁੜ ਜਾਂਦੇ, ਤਾਂ ਕਰਕੇ ਪੀੜ ਹੁੰਦੇ ਨਾ। ਆ ਇੱਥੇ ਜੀ ਨਹੀਂ ਕਰਦਾ ਲਾਉਣ ਨੂੰ। ਜੋ ਸਵੇਰੇ ਨਹਾਉਣਾ ਉਦੋਂ ਫਰੈਸ਼ ਹੁੰਦੇ ਆ, ਉਦੋਂ ਬਾਅਦ ਤੇਲ ਤੂਲ ਤਾਂ ਲਾ ਲਈਦਾ, ਪਰ ਮੁੜ ਕੇ ਫੇਰ ਸਾਫਾ ਬੰਨ੍ਹ ਲਈਦਾ। ਵੈਸੇ ਮੈਂ ਨੰਗੇ ਵਾਲ ਤਾਂ ਘੱਟ ਹੀ ਰੱਖਦਾ, ਗਰਮੀ 'ਚ ਵੀ ਘੱਟ ਹੀ ਰੱਖਦਾ ਤੇ ਸਿਆਲ 'ਚ ਵੀ। ਹੁਣ ਮੈਨੂੰ ਵਾਹੁਣ ਦੀ ਆਦਤ ਜਿਹੀ ਘਟ ਗਈ, ਅੱਗੇ ਮੈਂ ਬਹੁਤ ਵਾਲ ਵਾਹੁੰਦਾ ਹੁੰਦਾ ਸੀ। ਬੜੀਆਂ ਉਹ ਜੈੱਲਾਂ ਜਿਹੀਆਂ ਲਾਈਆਂ ਉਹਨਾਂ ਨੇ, ਵਾਲ ਸਾਰੇ ਚਿੱਟੇ ਹੀ ਕਰਤੇ। ਨਹੀਂ ਤਾਂ ਉਮਰ ਕਿਹੜੀ ਆ ਮੇਰੀ, ਹਜੇ ਕੱਲ੍ਹ ਦਾ ਜਵਾਕ ਆ ਮੈਂ। ਆ ਮੇਰਾ ਖੁਸ਼ ਲੈ ਕੇ ਆ ਗਿਆ ਜੀ। ਕਿਆ ਮੇਰੇ ਮੈਂ ਇੰਨੀ ਯਾਰ ਲਿਆ, ਥੋੜ੍ਹੀ ਜਿਹੀ ਪੀਣੀ ਸੀ ਮੇਰਾ।
ਦਿਲਪ੍ਰੀਤ ਆਂਦੀ ਇੰਨੀ ਪੀਂਦਾ, ਮੈਂ ਤਾਂ ਇੰਨੀ ਲਈ।
ਇੰਨੀ ਥੋੜ੍ਹੀ ਪੀਣੀ, ਤੂੰ ਕੱਪ ਭਰ ਲਿਆ।
ਚਾਹ ਸਾਰੀ ਲਿਆਂਦੀ, ਮੁੱਕ ਗਈ।
ਹੋਰ।
ਚੱਲ ਅੱਧੀ ਇਹ ਚ ਛੱਡ ਦੂੰ, ਮੈਂ ਨਹੀਂ ਪੀਣੀ ਉਸਤਾਦ।
ਚੱਲ ਫਿਰ ਮੈਨੂੰ ਦੇ ਦੇ ਅੱਧੀ। ਮੈਂ ਤਾਂ ਸਬਜ਼ੀ ਚੀਰਦੀ ਦੇ ਹੱਥ ਠਰ ਗਏ, ਤੇਰੇ ਸਕੂਟਰ ਤੇ ਠਰਨੇ ਸੀ।
ਹਾਂ, ਕੰਮ ਵਾਲੇ ਦੇ ਤਾਂ ਫਿਰ ਤਾਂ
ਠੰਡ ਹੀ ਬੜੀ ਆ, ਮੇਰੇ ਤਾਂ ਹੱਥ ਠਰ ਗਏ। ਹਾਂਜੀ।
ਜਿਹੜਾ ਕੰਮ ਕਰਦਾ ਉਹਦੇ ਨਹੀਂ ਹੱਥ ਠਰਦੇ ਹੁੰਦੇ, ਸਾਡੇ ਤਾਂ ਠਰਨੇ ਚਾਹੀਦੇ ਵੀ ਵਿਹਲੇ ਬੰਦੇ ਆ। ਕੀ ਆ ਪੁੱਤ?
ਠਰਦੇ ਆ ਕੰਮ।
ਐਵੇਂ ਠਰਦੇ ਆ, ਤੇਰਾ ਕੋਈ ਨਹੀਂ ਹੱਥ ਠਰਦਾ। ਬਹਾਨੇ
ਬਾਈ ਥਾਲੀ ਤੋੜੀ।
ਬਹਾਨੇ ਮਾਰਦੀ ਸਾਰੇ, ਬਹਾਨੇ ਕੰਮ ਦੇ, ਕੰਮ ਦੇ ਬਹਾਨੇ ਤੇਰੇ ਕੋਲ ਸਾਰੇ। ਹਾਂ, ਜਿਹੜਾ ਕੰਮ ਕਰਦਾ ਬੰਦਾ ਬਾਈ ਉਹਦੇ ਹੱਥ ਗਰਮ ਆ।
ਕੱਟੀ ਤੇ ਬੈਠੀ ਸਬਜ਼ੀ।
ਮੈਂ ਤੇ ਕੱਟੀ ਰੱਖ ਫਿਰ। ਹਾਂ, ਕੰਮ ਕਰਦੀ ਦੇ ਹੱਥ ਥੋੜ੍ਹੀ ਠਰਦੇ ਹੁੰਦੇ ਆ। ਪੀ ਲੈ, ਪੀ ਲੈ, ਪੀ ਲੈ, ਮੇਰਾ ਪੁੱਤ ਚਾਹ ਪੀ ਲੈ। ਹੋਰ ਪੀ ਲੈ। ਮੂੰਹ ਕੌੜਾ ਹੋ ਗਿਆ ਦਵਾਈ ਨਾਲ।
ਮੈਂ ਨਾ ਉਹ ਨਾ ਐਂ ਕਰੀ।
ਕੁੱਟ ਕੇ ਖਾਧੀ ਆ?
ਹਾਂ, ਤੇ ਚਮਚੇ ਇੰਨੀ ਜ਼ਹਿਰ।
ਕੌੜੀ ਸੀ? ਹਾਂ, ਇਹ ਸਾਡੇ ਪੁੱਤ ਦਾ ਇੱਥੋਂ ਨਾ ਪਤਾ ਨਹੀਂ ਜਾੜ੍ਹ ਦੇ ਉੱਤੋਂ ਨਸੂੜਾ ਜਿਹਾ ਫੁੱਲ ਗਿਆ, ਵਿਚਾਰੀ ਦੇ ਦਰਦ ਕਰਦਾ, ਹੁਣ ਦਵਾਈ ਲਿਆ ਕੇ ਦਿੱਤੀ। ਹੁਣ ਠੀਕ ਆ?
ਹਾਂਜੀ।
<laughs> ਕਹਿੰਦੀ ਹਾਂਜੀ, ਅਜੇ ਤਾਂ ਹੁਣ ਖਾਧੀ। ਤੂੰ ਕਦੇ ਨਾ, ਤੂੰ ਠੀਕ ਆ ਨਾ, ਤਾਂ ਤੈਨੂੰ ਗੱਲਾਂ ਆਉਂਦੀਆਂ।
ਨਲੇ ਨਾ।
ਬੰਦਾ ਬਣ ਜਾ ਬੰਦਾ। ਇਹ ਐਂ ਗੁੱਸੇ ਹੋ ਜਾਂਦਾ ਬੰਦਾ। ਲੈ, ਇਹ ਕੀ ਹੈ? ਮਜ਼ਾਕ ਨਹੀਂ ਬਈ ਕਰਨ ਦਿੰਦਾ। ਮਜ਼ਾਕ ਕਰ ਰਿਹਾ ਉਹ ਕੁਛ, ਮਜ਼ਾਕ ਕਰ ਰਿਹਾ। ਮਜ਼ਾਕਾ, ਮਜ਼ਾਕਾ। ਧੁੱਪ 'ਚ ਬੜਾ ਰੰਗ ਵਧੀਆ ਆਉਂਦਾ ਨਾ। ਮੈਂ ਬਈ ਧੁੱਪ 'ਚ ਬੜੀ ਕੁਆਲਿਟੀ ਬਣਦੀ ਐ।
ਮੇਰਾ ਚੋਨੂ ਮੋਨੂ। ਓਏ, ਕਿਹਦੀ ਕਰਦਾ ਓਏ?
ਮੂੰਹ ਵੇਖ ਮੇਰਾ।
ਕਿੰਨਾ ਸੋਹਣਾ ਮੇਰਾ, ਵੇਖਿਆ ਕਿੰਨਾ ਸੋਹਣਾ ਰੰਗ ਆ। ਤੇਰਾ ਕਾਲਾ ਰੰਗ, ਮੇਰਾ ਚਿੱਟਾ ਰੰਗ ਆ।
ਤੇਰਾ ਕਾਲਾ ਹੋਇਆ ਪਿਆ।
ਮੇਰਾ ਤਾਂ ਖੰਮ ਵਰਗਾ, ਮੈਨੂੰ ਤਾਂ ਲੋਕ ਖੜ ਖੜ ਵੇਂਹਦੇ, ਖੜ ਖੜ ਕੇ।
ਕਾਲਾ ਰੰਗ ਆ ਤੇਰਾ।
ਹਾਂ, ਲੈ ਖੜ ਖੜ ਵੇਂਹਦੇ ਅਗਲੇ ਵੀ ਇੰਨਾ ਸੋਹਣਾ ਮੁੰਡਾ, ਇੰਨਾ ਸੋਹਣਾ।
ਹੈਗਾ ਸੋਹਣਾ। ਸਰਦੀ 'ਚ ਰੰਗ ਤੇਰਾ ਹੋ ਜਾਂਦਾ ਬਲੈਕ।
ਐਵੇਂ ਹੋ ਜਾਂਦਾ ਬਲੈਕ। ਇਹਦਾ ਰੰਗ ਹੈ ਨਾ ਕੁੜੀਆ, ਕਿਆ ਜਾਨ ਆ, ਕਿਆ ਹਸੀਨ ਚਿਹਰੇ ਨੇ, ਕਿਆ ਸਾਫ਼ ਸਾਫ਼ ਹੱਥ ਨੇ, ਕਿਆ ਮੁੰਡੇ ਦਾ ਰੰਗ ਹੈ ਮਲਾਈ ਵਰਗਾ।
ਹੱਥ ਵੇਖ। ਮੇਰਾ ਚਿੱਟਾ ਹੈ।
ਆ ਮੇਰਾ ਮਲਾਈ ਵਰਗਾ ਰੰਗ ਹੈ।
ਚਿੱਟਾ ਖੁਸ਼ੀ ਦਾ ਜ਼ਿਆਦਾ, ਤੇਰਾ ਘੱਟ।
हम काले हैं तो क्या हुआ, दिल वाले हैं।
ਬਾਹਲੇ ਕਾਲੇ ਵੀ ਨਹੀਂ, ਕਣਕ।
ਤੂੰ ਫਿਰ ਕਾਣੇ ਕਹਿੰਦੀ ਐ, ਕਣਕ ਭਿੰਨਾ ਕਹਿੰਦੀ ਭਾਈ ਮੈਨੂੰ ਉਸਤਾਦ ਵੇਲਾ ਹਟਦਾ ਤੂੰ।
ਕਣਕ ਵੀ।
ਤੇ ਆਪ ਤੂੰ?
ਚਿੱਟੀ ਚਟੱਕ, ਦੁੱਧ ਵਰਗੀ।
ਆਏ ਹੋਏ।
ਦੁੱਧ ਇੰਨਾ ਚਿੱਟਾ ਨਹੀਂ ਹੁੰਦਾ।
ਸਾਰਾ ਦਿਨ ਕੱਪੜੇ ਚੇਂਜ ਕਰੀ ਜਾਇਆ ਕਰ, ਹੈਂ?
ਹਾਂਜੀ।
ਕਿਤੇ ਟੋਪੀ ਬਦਲ ਲੈਣਾ, ਕਿਤੇ ਕੋਟ। ਇਹ ਦਿਹਾੜੀ 'ਚ ਤਿੰਨ ਤਿੰਨ ਬਦਲਦੀ ਐ ਕਿ ਨਹੀਂ ਉਸਤਾਦ?
ਹਾਂਜੀ। ਬਹੁਤ ਲਾਲੇ ਪਾਲੇ, ਲਾਲੇ ਪਾਲੇ ਸਾਰਾ ਦਿਨ।
ਲਓ ਜੀ, ਰੋਟੀ ਪਾਣੀ ਖਾ ਲਿਆ ਤੇ ਅੱਜ ਹੈਗੀ ਆ ਲੋਹੜੀ। ਤੇ ਲੋਹੜੀ ਤਾਂ ਆਪਾਂ ਮਨਾਉਣੀ ਨਹੀਂ ਕਿਉਂਕਿ ਆਪਣੇ ਤਾਏ ਦੀ ਡੈਥ ਹੋਈ ਆ, ਤੇ ਤਾਂ ਕਰਕੇ ਹੁਣ 6:30 ਹੋ ਗਏ ਆ, ਰੋਟੀ ਪਾਣੀ ਖਾ ਲਿਆ ਤੇ ਠੰਡ ਹੈਗੀ ਆ ਬਹੁਤ ਜ਼ਿਆਦਾ। ਤੇ ਹੁਣ ਆਪਾਂ ਚੱਲਦੇ ਆ ਉੱਪਰ। ਤੇ ਆ ਮੂੰਗਫਲੀ ਤਾਂ ਆਪਣੇ ਕੋਲੇ ਵਾਧੂ ਪਈ ਆ, ਇਹਨਾਂ ਨੇ ਤਾਂ ਖਾਧੀ ਨਹੀਂ ਐਤਕੀ, ਘੱਟ ਖਾਧੀ ਆ ਨਾ। ਅੱਜ ਮੈਂ ਦੁਪਹਿਰੇ ਜੇ ਖਾਧੀ ਕੁਛ।
ਬਹੁਤ ਘੱਟ ਖਾਧੀ ਨੇ।
ਹਾਂ, ਹੁਣ ਕੁਛ ਖਾਣਾ ਤਾਂ ਨਹੀਂ? ਗੱਚਕ ਹੈਗੀ? ਚੱਲ ਕੋਈ ਨਹੀਂ, ਲੈ ਲੈਨੇ ਗੱਚਕ ਤਾਂ।
ਜਿਹੜੀ ਹੈਗੀ ਆ ਪਸੰਦ।
ਉਹ ਉਧਰ ਮੈਂ ਲੈ ਤਾਂ ਆਇਆ, ਸੜੀ ਜਿਹੀ ਪੋਲੀ ਜਿਹੀ ਹੁੰਦੀ ਆ, ਹਲਕੀ ਜਿਹੀ, ਉਹ ਲਿਆਂਦੀ, ਉਹ ਇਹਨਾਂ ਨੂੰ ਪਸੰਦ ਨਹੀਂ ਗੀ ਹੈਗੀ। ਸਾਰਾ ਕਿੱਥੋਂ ਖਾ ਜਾਊਂਗੀ ਤੂੰ? ਆ ਨਾ, ਸਾਰਾ ਖਾ ਜਾਏਂਗੀ? ਆ ਰਾਜੂ ਨੇ ਸਾਰਾ ਹੀ ਦੇਤਾ, ਕਹਿੰਦਾ ਡੱਬਾ ਹੀ ਲੈ ਜਾ, ਲੈ ਚੱਕ, ਖਾ ਲਓ ਡੱਬਾ। ਹਾਂ, ਅਰੇ ਬਣੀ।
ਬੱਚੇ ਖਾ ਲੈਣਗੇ।
ਹਾਂ, ਮੈਂ ਤਾਂ ਲੈਣ ਗਿਆ ਸੀ 5-10 ਪੀਸ, ਡੱਬਾ ਹੀ ਦੇਤਾ। ਹਾਂ, ਨਾ ਜਾ, ਤੁਹਾਡਾ ਦਿਲ ਨੂੰ ਚਾਹੀਦਾ ਵਿਚਾਰੀ ਨੂੰ। ਹੈਂ?
ਉਹ ਵੀ ਚਾਹੀਦਾ ਸਿੰਪਲ।
ਇਹ ਵੀ ਸਿੰਪਲ, ਮੈਂ ਤਾਂ ਹੀ ਸਿੰਪਲ ਹੀ ਵਾਲੀ ਲੈ ਕੇ ਆਂਦੀ ਆ। ਉਹਦੇ ਕੋਲ ਹੋਰ ਵੀ ਸੀ, ਮੈਂ ਤਾਂ ਸਿੰਪਲ ਲਿਆਂਦੀ। ਹੁਣ ਠੀਕ ਆ?
ਹਾਂਜੀ।
ਖਾ ਲਓ। ਚੱਲ ਗਏ ਤਾਂ?
ਚਲੋ, ਉੱਥੇ ਬਹਿ ਕੇ ਖਾ ਲੈਣਗੇ ਬੱਚੇ।
ਹਾਂ, ਤਾਂ ਖਾ ਲਿਆ। ਚਲੋ ਫਿਰ ਚੱਲੀਏ।
ਠੰਡ ਜਿਹੀ ਹੈ, ਬੱਚਿਆਂ ਨੂੰ ਬਿਮਾਰ ਨਾ ਹੋ ਜਾਣ।
ਚਲੋ।